ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਵੇਂ ਬਾਦਸ਼ਾਹ ਤਾਨ ਤਾਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਤਾਈ ਹੋਏ ਸਹਾਇ ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਖੀ ਨੌਵੀਂ ਰਾਏਪੁਰ ਦੀ ਰਾਣੀ ਦਾ ਪ੍ਰਸੰਗ ਨਾਹਨ ਦੇ ਦੱਖਣ ਪੱਛਮ ਵੱਲ ਇੱਕ ਛੋਟੀ ਜਿਹੀ ਸੁਤੰਤਰ रियासत ਰਾਏਪੁਰ ਸੀ रियासत ਦਾ ਰਾਜਾ ਮਰ ਚੁੱਕਾ ਸੀ ਇਹ ਵਿਧਵਾ ਰਾਣੀ ਸੀ ਉਹ ਦਲੇਰ ਤੇ ਬਹਾਦਰ ਸਿਆਣੀ ਰਾਣੀ ਸੀ ਆਪ ਮਰਦਾਵਾਂਗ ਸੁਤੰਤਰ ਰਾਜ ਕਰਦੀ ਸੀ ਉਸ ਦੇ ਸਲਾਹਕਾਰ ਵਜੀਰ ਸਨ ਉਹ ਵਜ਼ੀਰ இந்து ਧਰਮੀ ਤੇ ਬੁੱਤ ਪੂਜਾ ਕਰਨ ਵਾਲੇ ਸਨ ਰਾਣੀ ਦੇ ਰਾਜ ਵਿੱਚ ਇੱਕ ਉਹਦੀ ਦਾਸੀ ਸੀ ਉਹ ਗੁਰੂ ਘਰ ਦੀ ਪ੍ਰੇਮਣ ਸੀ ਉਸ ਨੇ ਰਾਣੀ ਜੀ ਪਾਸ ਗੁਰੂ ਜੀ ਦੀ ਬਹੁਤ ਉਪਮਾ ਕੀਤੀ ਨਾਲ ਹੀ ਗੁਰਬਾਣੀ ਦੇ ਕਈ ਸ਼ਬਦ ਸੁਣਾਏ ਬਾਣੀ ਨੂੰ ਸਰਵਣ ਕਰਕੇ ਅਤੇ ਸਤਿਗੁਰੂ ਜੀ ਦਾ ਜਸ ਸੁਣ ਕੇ ਰਾਣੀ ਦੇ ਮਨ ਵਿੱਚ ਗੁਰੂ ਘਰ ਵਾਸਤੇ ਸ਼ਰਧਾ ਤੇ ਪ੍ਰੀਤ ਉਤਪਤ ਹੋ ਗਈ ਉਸਦੀ ਇੱਛਾ ਹੋਈ ਕਿ ਸਤਗੁਰੂ ਜੀ ਦੇ ਦਰਸ਼ਨ ਕਰੇ ਮਾਈ ਨੇ ਰਾਣੀ ਨੂੰ ਇਹ ਵੀ ਜਾਚ ਦੱਸੀ ਕਿ ਜੇਕਰ ਇੱਕ ਚਿੱਤ ਹੋ ਕੇ ਅਰਦਾਸ ਬੇਨਤੀ ਕੀਤੀ ਜਾਵੇ ਤਾਂ ਸਤਗੁਰੂ ਜੀ ਜ਼ਰੂਰ ਦਰਸ਼ਨ ਦਿੰਦੇ ਹਨ ਰਾਣੀ ਸਵੇਰੇ ਤੇ ਸ਼ਾਮ ਨੂੰ ਸਤਗੁਰੂ ਜੀ ਦੇ ਚਰਨਾਂ ਨਾਲ ਲਿਬ ਜੋੜ ਕੇ ਸਾਹਿਬਾਂ ਨੂੰ ਯਾਦ ਕਰਨ ਲੱਗੀ ਪੰਗਾਣੀ ਦੇ ਯੁੱਧ ਵੇਲੇ ਰਾਜਾ ਦੇ ਕਹਿਣ ਤੇ ਵੀ ਰਾਣੀ ਨੇ ਆਪਣੀ ਫੌਜ ਸਤਗੁਰੂ ਜੀ ਦੇ ਵਿਰੁੱਧ ਲੜਨ ਵਾਸਤੇ ਨਹੀਂ ਸੀ ਭੇਜੀ ਰਾਜੇ ਗੁੱਸੇ ਹੋ ਗਏ ਸਨ ਇਸ ਨੇ ਰਾਜਿਆਂ ਦੇ ਗੁੱਸੇ ਦੀ ਕੋਈ ਪਰਵਾਹ ਨਹੀਂ ਕੀਤੀ ਉਹ ਇਹੋ ਕਹਿੰਦੀ ਰਹੀ ਸਤਗੁਰੂ ਜੀ ਦੇ ਮੇਰੇ ਨਾਲ ਸਾਰੇ ਦੁਸ਼ਮਣ ਨਸ਼ਟ ਹੋ ਜਾਣਗੇ ਮੇਰਾ ਰਾਖਾ ਅਕਾਲ ਪੁਰਖ ਹੈ ਜੇ ਅਕਾਲ ਪੁਰਖ ਦੀ ਅਕਸ ਵੱਲੀ ਰਹੇ ਤਾਂ ਕੋਈ ਚਿੰਤਾ ਨਹੀਂ ਪੰਗਾਣੀ ਦੇ ਯੁੱਧ ਪਿੱਛੋਂ ਉਸ ਨੂੰ ਖਬਰ ਆਈਆਂ ਕਿ ਉਹਦੇ ਰਾਜ ਵਿੱਚੋਂ ਦੀ ਲੰਘ ਕੇ ਸਤਗੁਰੂ ਜੀ ਅਨੰਤਪੁਰ ਨੂੰ ਜਾਣਗੇ ਇਸ ਖਬਰ ਨੇ ਰਾਣੀ ਨੂੰ ਪ੍ਰਸੰਨ ਕਰ ਦਿੱਤਾ ਸੀ ਉਸ ਨੂੰ ਚਾ ਚੜ ਗਿਆ ਸੀ ਉਸ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਸਤਿਗੁਰੂ ਜੀ ਦੇ ਦਰਸ਼ਨਾਂ ਦਾ ਸਮਾਂ ਬਖਸ਼ਿਆ ਸੀ ਉਸ ਨੇ ਸਤਿਗੁਰੂ ਜੀ ਦੇ ਦਰਸ਼ਨ ਤੇ ਸੇਵਾ ਕਰਨ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਪਰਮਾਤਮਾ ਨੇ ਪ੍ਰਭੂ ਮਾਲਕ ਨੇ ਉਸ ਦੇ ਘਰ ਆਣਾ ਸੀ ਤੇ ਉਸ ਨੇ ਸਾਰੇ ਰਾਜ ਭਵਨ ਦੀ ਸਫਾਈ ਕਰਾ ਦਿੱਤੀ ਅਨਕਿਓ ਮਿੱਠੇ ਤੇ ਹੋਰ ਸਮਗਰੀਆਂ ਨੂੰ ਇਕੱਠਿਆਂ ਕੀਤਾ ਗਿਆ ਸਤਿਗੁਰੂ ਜੀ ਦੀਆਂ ਉਡੀਕਾਂ ਹੋਣ ਲੱਗੀਆਂ ਵਜ਼ੀਰਾ ਨੂੰ ਪਤਾ ਲੱਗਾ ਰਾਣੀ ਉਸ ਗੁਰੂ ਨੂੰ ਸੱਦ ਰਹੀ ਹੈ ਜਿਸ ਦੇ ਵਿਰੁੱਧ ਸਾਰੇ 22 ਧਾਰ ਦੇ ਰਾਜੇ ਹਨ ਉਹਨਾਂ ਨੇ ਸਮਝਿਆ ਕਿ ਰਾਣੀ ਭੁੱਲ ਕਰ ਰਹੀ ਹੈ ਰਾਣੀ ਨੂੰ ਨਹੀਂ ਚਾਹੀਦਾ ਕਿ ਉਹ ਐਸੇ ਪੁਰਖ ਨੂੰ ਰਿਆਸਤ ਵਿੱਚ ਵੜਨ ਦੇਵੇ ਜੇ ਰਿਆਸਤ ਵਿੱਚ ਆ ਵੀ ਜਾਣ ਤਾਂ ਸਤਕਾਰ ਨਾ ਕਰੇ ਨਹੀਂ ਤਾਂ ਰਾਜੇ ਸਾਰੇ ਵੈਰੀ ਬਣ ਜਾਣਗੇ ਉਹ ਵੈਰੀ ਵੈਰ ਕਮਾਉਣਗੇ ਛੋਟੀ ਰਿਆਸਤ ਹੈ ਵੈਰੀ ਦਾ ਮੁਕਾਬਲਾ ਨਹੀਂ ਕਰ ਸਕੇਗੀ ਰੀਆ ਉਸ ਤਦਾ ਅੰਤ ਉਹ ਜਾਵੇਗਾ ਉਹਨਾਂ ਜਾ ਕੇ ਰਾਣੀ ਨੂੰ ਵੀ ਆਖ ਦਿੱਤਾ ਪਰ ਰਾਣੀ ਕਿਤੋਂ ਮੰਨੇ ਉਹ ਸਤਗੁਰੂ ਜੀ ਦੇ ਚਰਨ ਪਰਸਨ ਨੂੰ ਤੜਪ ਰਹੀ ਸੀ ਜਿਵੇਂ ਪਾਣੀ ਬਿਨਾ ਮੱਛੀ ਨਹੀਂ ਸੀ ਜਿਉਂਦੀ ਰਹਿ ਸਕਦੀ ਤਿਵੇਂ ਰਾਣੀ ਸਤਗੁਰੂ ਜੀ ਦੇ ਦਰਸ਼ਨ ਕੀਤੇ ਬਿਨਾ ਨਹੀਂ ਸੀ ਜਿਉਂਦੀ ਰਹਿ ਸਕਦੀ ਘਰ ਆਏ ਭਗਵਾਨ ਦੇ ਦਰਸ਼ਨ ਨਾ ਕੀਤੇ ਜਾਣ ਉਹਨਾਂ ਦਾ ਸਵਾਗਤ ਨਾ ਕੀਤਾ ਜਾਵੇ ਐਸਾ ਹਨ ਇਹ ਮੈ ਤੋਂ ਇਹ ਪਾਪ ਨਹੀਂ ਹੋ ਸਕਦਾ ਮੈਂ ਤਾਂ ਸਤਗੁਰੂ ਜੀ ਨੂੰ ਜ਼ਰੂਰ ਕਰ ਸਕਾਂਗੀ ਰਾਣੀ ਦਾ ਵਜ਼ੀਰ ਨੂੰ ਉੱਤਰ ਸੀ ਪਰ ਉਹਨਾਂ ਨਾਲ ਤਾਂ ਸੈਨਾ ਹੈ ਹਜ਼ਾਰਾਂ ਸ਼ਰਦਾਲੂ ਹਨ ਇੰਨਿਆਂ ਨੂੰ ਕਿਵੇਂ ਪੂਜਨ ਦਿੱਤਾ ਜਾਏਗਾ ਰਿਆਸਤ ਦੇ ਭੰਡਾਰੇ ਦਾ ਵਿਚਾਰ ਕਰਨਾ ਚਾਹੀਏ ਵਜ਼ੀਰਾਂ ਦਾ ਬਹਾਨਾ ਸੀ ਪ੍ਰਭੂ ਦੀ ਦਇਆ ਹੋਣੀ ਚਾਹੀਦੀ ਹੈ ਕਿਸੇ ਗੱਲ ਦਾ ਘਾਟਾ ਨਹੀਂ ਭੰਡਾਰੇ ਪਰੇ ਰਹਿਣਗੇ ਤੋਂ ਸ਼ੇਖਾਨੇ ਵਿੱਚ ਕਿਸੇ ਦੀ ਚੀਜ਼ ਸੀ ਨਹੀਂ ਕਟੇਗੀ ਕਾਬਰੋਣਾ ਸਤਗੁਰੂ ਜੀ ਵਿਸ਼ਨੂ ਰੂਪਾਨ ਆਪ ਪਰਮ ਬ੍ਰह्म અવਤਾਰ ਤਾਂ ਕੇ ਆਏ ਹਨ ਜਾਓ ਸਾਰੇ ਪ੍ਰਬੰਧ ਕਰੋ ਉਹ ਆਉਣਗੇ ਜ਼ਰੂਰ ਆਉਣਗੇ ਦੂਸਰੇ ਪਾਸੇ ਜਦੋਂ ਨਾਨਕ ਤੋਂ ਸਤਗੁਰੂ ਜੀ ਚੱਲੇ ਤਾਂ ਉਹਨਾਂ ਨੂੰ ਅਨੁਭਵ ਹੋਇਆ ਕਿ ਕੋਈ ਆਤਮਾ ਉਹਨਾਂ ਨੂੰ ਯਾਦ ਕਰ ਰਹੀ ਹੈ ਉਹਨਾਂ ਨੇ ਆਪ ਵਚਨ ਕਰ ਦਿੱਤਾ ਰਾਏਪੁਰ ਪੁੱਜਣਾ ਹੋਵੇਗਾ ਰਸਤੇ ਦਾ ਥੋੜਾ ਜਿਹਾ ਬਲਾ ਪਾ ਕੇ ਸਤਗੁਰੂ ਜੀ ਰਾਏਪੁਰ ਪੁੱਜੇ ਸ਼ਹਿਰ ਦੇ ਬਾਹਰ ਡੇਰਾ ਕੀਤਾ ਗਿਆ ਤੰਬੂ ਗੱਡੇ ਗਏ ਤੇ ਸਫਾਈਆਂ ਹੋ ਗਈਆਂ ਰਾਏਪੁਰ ਦੇ ਲੋਕ ਦਰਸ਼ਨਾ ਨੂੰ ਤਾਂ ਕੀ ਪੈ ਗਏ ਉਹਨਾਂ ਵਿੱਚੋਂ ਕਿਸੇ ਸਮਝਿਆ ਕੋਈ ਰਾਜਾ ਆਇਆ ਹੈ ਕਿਸੇ ਸਮਝਿਆ ਕੋਈ ਨਵਾਬ ਆਇਆ ਹੈ ਕਿਸੇ ਸਮਝਿਆ ਮਹਾਪੁਰਖ ਮਹਾਤਮਾ ਸੰਤਾਨ ਜਿਹੜੇ ਜਾਣੂ ਸਨ ਉਹਨਾਂ ਨੇ ਕਿਹਾ ਆਨੰਦਪੁਰ ਵਾਲਾ ਗੁਰੂ ਹੈ ਉਹ ਗੁਰੂ ਜੋ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ ਦਾਸੀਆਂ ਨੇ ਜਾਂ ਰਾਣੀ ਦੇ ਕੰਨਾਂ ਵਿੱਚ ਆਖਿਆ ਉਹ ਆ ਗਈ ਜਿਨ੍ਹਾਂ ਦੀ ਤੂੰ ਉਡੀਕ ਕਰਦੀ ਸੀ ਚਲ ਦਰਸ਼ਨ ਕਰ ਉਹਨਾਂ ਨੂੰ ਅਨਜਲ ਕਿਉਂ ਮਿੱਠਾ ਚਾਹੀਦਾ ਹੈ ਤੇਰੇ ਰਾਜ ਵਿੱਚ ਆਏ ਹਨ ਤੂੰ ਰਾਣੀ ਹੈ ਇਸ ਰਿਆਸਤ ਦੀ ਮਾਲਕ ਆਪ ਭਗਵਾਨ ਤੇਰੇ ਘਰ ਪ੍ਰਵਣਾ ਬਣ ਕੇ ਆਇਆ ਹੈ ਸੁਭਾਗੀਏ ਰਾਣੀਏ ਉਠ ਦੇਰ ਨਾ ਕਰ ਦਰਸ਼ਨ ਕਰ ਤੇ નિਹਾਲ ਹੋ ਇਹੋ ਵੇਲਾ ਹੈ ਜਨਮ ਮਰਨ ਦੇ ਬੰਧਨ ਕੱਟਣ ਦਾ ਮੈਂ ਵਾਰੀ ਮੈਂ ਕੋਲੀ ਪ੍ਰਭੂ ਆਪ ਉੱਝੇ ਕੁਵੱਜਾਂ ਦੇ ਘਰ શ્રી ਕ੍ਰਿਸ਼ਨ ਜੀ ਪੀਲਣੀ ਦੀ ਕੁਟਿਆ ਵਿੱਚ ਸ਼੍ਰੀ ਰਾਮਚੰਦਰ ਜੀ ਆਪ ਭਗਵਾਨ ਆਈ ਚਲੋ ਤਿਆਰੀ ਕਰੋ ਕਿਸੇ ਗੱਲੋਂ ਗੁੱਸੇ ਨਾ ਹੋ ਜਾਣ ਮੈਂ ਭਗਵਾਨ ਨੂੰ ਪ੍ਰਸੰਨ ਕਰਨਾ ਹੈ ਵਿਸ਼ਨੂ ਰੂਪ ਵਿੱਚ ਦਰਸ਼ਨ ਕਰਨੇ ਹਨ ਆਪ ਦੀਨ ਦੁਨੀਏ ਦੇ ਵਾਲੀ ਹਨ ਮੈਂ ਵਾਰੀ ਉਹਨਾਂ ਰਾਹਾਂ ਤੋਂ ਜਿਨੀ ਰਾਹੀਂ ਆਏ ਹਨ ਉਸੇ ਵੇਲੇ ਤਿਆਰੀ ਹੋਈ ਚਾਂਦੀ ਦੇ ਥਾਲਾਂ ਵਿੱਚ ਉੱਤਮ ਉੱਤਮ ਵਸੂਆਂ ਰੱਖੀਆਂ ਥਾਲ ਦਾਸੀਆਂ ਨੂੰ ਚੁਕਵਾਏ ਤੇ ਰਾਣੀ ਤੁਰੀ ਦਰਸ਼ਨ ਕਰਨ ਪਾਲਕੀ ਵਿੱਚ ਨਹੀਂ ਸੀ ਬੈਠੀ ਪੈਦਲ ਹੀ ਤੁਰ ਪਈ ਪਰ ਜਾਨੇ ਦੇਖਿਆ ਉਹਨਾਂ ਦੀ ਪਿਆਰੀ ਧਰਮਨ ਰਾਣੀ ਸਤਗੁਰੂ ਜੀ ਦੇ ਦਰਸ਼ਨ ਕਰਨ ਜਾ ਰਹੀ ਹੈ ਸਾਰਿਆਂ ਨੇ ਸ਼ਰਦਾ ਨਾਲ ਸਿਰ ਚੁਕਾਈ ਰਾਣੀ ਦੇ ਪਿੱਛੇ-ਪਿੱਛੇ ਗੋਲੀਆਂ ਤੇ ਗੋਲੀਆਂ ਦੇ ਪਿੱਛੇ ਸ਼ਹਿਰ ਦੀਆਂ ਨਾਰੀਆਂ ਨਾਲ ਬੱਚੇ ਸਭ ਆਏ ਰਾਣੀ ਦੇ ਨਿਰਮਲ ਹਿਰਦੇ ਵਿੱਚ ਫੁਰਨਾ ਫੁਰਿਆ ਮੈਂ ਸਤਿਗੁਰੂ ਜੀ ਦੇ ਦਰਸ਼ਨ ਵਿਸ਼ਨੂ ਰੂਪ ਵਿੱਚ ਕਰਨਾ ਚਾਹੁੰਦੀ ਹਾਂ ਸਤਿਗੁਰੂ ਜੀ ਦਰਬਾਰ ਲਈ ਬੈਠੇ ਸਨ ਚਿਤਪਾਰ ਬ੍ਰਹਮ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ ਨੈਣ ਮੁੰਦੇ ਹੋਏ ਸਨ yogi ਰੂਪ ਹੋ ਕੇ ਅੰਮ੍ਰਿਤ ਰਸ ਨਾਲ ਲਿਆ ਰਹੇ ਸਨ ਰਾਣੀ ਪਹੁੰਚੀ ਉਸਨੇ ਦੇਖਿਆ ਉਸਦੇ ਨੈਣਾਂ ਨੂੰ ਝੋਲਾ ਪਿਆ ਸੱਚਮੁੱਚ ਆਸਨ ਉੱਤੇ ਵਿਸ਼ਨੂ ਜੀ ਬੈਠੇ ਹੋਏ ਹਨ ਮੰਦੀਆਂ ਮੁਰਾਤਾ ਪੂਰੀਆਂ ਹੋ ਗਈਆਂ ਚਿੱਤ ਪਰਸੰਨ ਹੋ ਗਿਆ ਪ੍ਰੇਮ ਤੇ ਸ਼ਰਦਾ ਦੇ ਨਾਲ ਸਿਰ ਝੁਕ ਗਿਆ ਸਾਰੀਆਂ ਵਸਤੂਆਂ ਸਤਗੁਰੂ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ ਜਿਉਂ ਹੀ ਰਾਣੀ ਨੇ ਮੱਥਾ ਟੇਕਿਆ ਤਿਉਂ ਹੀ ਸਤਗੁਰੂ ਜੀ ਦੇ ਨੈਣ ਖੁੱਲ ਗਏ ਸ ਆਹਬਾ ਨੇ ਕਿਹਾ ਨਿਹਾਲ ਰਾਣੀ ਜੀ ਨਿਹਾਲ ਰਾਣੀ ਜੀ ਨਿਹਾਲ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰ ਇਹ ਬਚਨ ਦਰਗਾਹੋਂ ਆਇਆ ਸੀ ਰਾਣੀ ਨਿਹਾਲ ਹੋ ਗਈ ਉਹਦੇ ਹਿੱਤੇ ਵਿੱਚ ਸ਼ਾਂਤੀ ਆ ਗਈ ਇਹ ਸਾਰੇ ਜਨਮ ਮਰਨ ਦੇ ਬੰਧਨ ਕੱਟੇ ਗਏ ਉਸੇ ਵੇਲੇ ਉਹਦੀ ਜ਼ੁਬਾਨੋਂ ਨਿਕਲਿਆ ਵਾਹਿਗੁਰੂ ਸਿਰ ਫੇਰ ਚੁੱਕ ਗਿਆ ਹੱਥ ਅੱਗੇ ਵਧਾ ਕੇ ਚਰਨਾਂ ਦੀ ਜੋ ਪ੍ਰਾਪਤ ਕੀਤੀ ਚਰਨ ਤੂੜ ਨੈਣਾ ਉੱਤੇ ਲਾਈ ਨੈਣਾ ਦੀ ਹਾਲਤ ਬਦਲ ਗਈ ਉਹਨਾਂ ਨੈਣਾ ਵਿੱਚ ਪਿਆਰ ਹਮਦਰਦੀ ਤੇ ਇਕਤਾ ਦੀ ਰੋਸ਼ਨੀ ਆ ਗਈ ਸਾਰਾ ਜਗਤ ਸਾਰੇ ਬੰਦੇ ਚੰਗੇ ਦਿਸਣ ਲੱਗੇ ਵੈਰੀ ਕੋਈ ਨਹੀਂ ਰਿਹਾ ਸਾਰੇ ਆਪਣੇ ਵੀਰ ਪ੍ਰਤੀਤ ਹੋਣ ਲੱਗੇ ਆਤਮਾ ਬਾਹਰੂ ਦਾ ਜਾਪ ਕਰਨ ਲੱਗੀ ਰਾਜ ਪਵਨ ਵਿੱਚ ਚਲੋ ਤੇ ਪ੍ਰਸ਼ਾਦ ਛਕੋ ਇਹ ਮੇਰੀ ਦੂਸਰੀ ਇੱਛਾ ਹੈ ਰਾਜ ਪਵਨ ਪਵਿੱਤਰ ਹੋ ਜਾਵੇ ਰਾਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਰਾਣੀ ਜੀ ਤੁਸਾਂ ਦੀ ਇਹ ਬੇਨਤੀ ਵੀ ਪ੍ਰਵਾਨ ਹੋਈ ਪ੍ਰਸ਼ਾਦ ਤਿਆਰ ਕਰਵਾਓ ਗੁਰੂ ਸੰਗਤ ਛਕੇਗੀ ਤੁਸਾਂ ਦਾ ਪਿਆਰ ਪ੍ਰਵਾਨ ਹੋਇਆ ਅਕਾਲ ਪੁਰਖ ਤੁਸਾ ਉੱਤੇ ਮੇਰ ਕੀਤੀ ਰਾਣੀ ਨਿਹਾਲ ਹੋਈ ਸਤਿਗੁਰੂ ਜੀ ਨੇ ਰਾਜ ਭਵਨ ਵਿੱਚ ਜਾ ਕੇ ਪ੍ਰਸ਼ਾਦ ਛਕਣ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਸਾਰੀ ਸੰਗਤ ਸਮੇਤ ਸਤਿਗੁਰੂ ਜੀ ਰਾਜ ਭਵਨ ਵਿੱਚ ਪੁੱਜੇ ਪ੍ਰਸ਼ਾਦ ਛਕਿਆ ਪ੍ਰੇਮ ਤੇ ਸ਼ਰਧਾ ਨਾਲ ਤਿਆਰ ਕੀਤਾ ਹੋਇਆ ਭੋਜਨ ਬਹੁਤ ਚੰਗਾ ਸੁਆਦੀ ਸੀ ਸਾਰੀ ਸੰਗਤ ਪ੍ਰਸ਼ਾਦ ਛਕ ਕੇ ਪ੍ਰਸੰਨ ਹੋਈ ਅਰਦਾਸ ਕੀਤੀ ਗਈ ਅਰਦਾਸ ਵਿੱਚ ਇਹੋ ਬੇਨਤੀ ਸੀ ਰਾਣੀ ਨੂੰ ਨਾਮਦਾਨ ਪ੍ਰਾਪਤ ਹੋਵੇ ਪ੍ਰਭੂ ਚਰਨਾਂ ਦੀ ਪ੍ਰੀਤੀ ਸਦੀਵ ਕਾਲ ਵਾਸਤੇ ਰਹੇ ਮੈਂ ਦਰਸ਼ਨ ਕਰਿਆ ਕਰਨਾ ਚਾਹੁੰਦੀ ਹਾਂ ਰਾਣੀ ਨੇ ਉਸ ਸਮੇਂ ਬੇਨਤੀ ਕੀਤੀ ਜਦੋਂ ਸਹਾਈ ਬਾ ਨੇ ਰਾਏਪੁਰ ਤੋਂ ਤੁਰੰਦੀ ਇੱਛਾ ਪ੍ਰਗਟ ਕੀਤੀ ਇਹ ਲੋਪੋਤੀ ਇਸ ਪੋਤੀ ਦੇ ਦਰਸ਼ਨ ਜਦੋਂ ਕਰੋ ਤਦੋਂ ਤੁਸਾਂ ਨੂੰ ਸਾਡੇ ਦਰਸ਼ਨ ਹੋ ਜਾਇਆ ਕਰਨਗੇ ਸਤਿਗੁਰੂ ਜੀ ਨੇ ਬਚਨ ਕੀਤਾ ਤੇ ਨਾਲ ਹੀ ਗੁਰਬਾਣੀ ਦੇ ਸ਼ਬਦਾਂ ਦੀ ਇੱਕ ਪੋਤੀ ਬਖਸ਼ੀ ਉਸ ਪੁੱਤਰੀ ਨੂੰ ਪ੍ਰਾਪਤ ਕਰਕੇ ਰਾਣੀ ਨਿਹਾਲ ਹੋ ਗਈ ਉਸਨੇ ਜ਼ੇਵਰ ਨਕਦ ਰੁਪਇਆ ਤੇ ਉੱਤਮ ਵਸਤੂਆਂ ਸਤਗੁਰੂ ਜੀ ਦੀ ਭੇਟਾ ਕੀਤੀਆਂ ਦੋ ਦਿਨ ਰਾਜਪੁਰ اٹਕ ਕੇ ਸਤਗੁਰੂ ਜੀ ਅੱਗੇ ਤੁਰੇ ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ